ਉਹ ਮੱਤੀ ਵਿੱਚ ਰਵਿਦਾਸ ਜੀ, ਮੱਤੀ ਵਿੱਚ ਰਵਿਦਾਸ ਜੀ, ਉੱਤੇ ਰਹਿੰਦੇ ਸਦਾ ਗੁਲਜ਼ਾਰ। ਕਹਿੰਦੇ ਆ ਸਾਧੂ ਸੰਤ ਜੀ, ਆਏ ਸਾਧੂ ਸੰਤ ਜੀ ਤੇ ਹੱਥੀਂ ਸੇਵਾ ਮਾਰ। ਕਹਿੰਦੇ ਚੀਜ਼ ਮਿਲੇ ਜੋ ਖਾਣ ਨੂੰ, ਚੀਜ਼ ਮਿਲੇ ਜੋ ਖਾਣ ਨੂੰ ਤੇ ਸਭ ਨੂੰ ਵੰਡ ਕੇ ਖਾਣ। ਕਹਿੰਦੇ ਛੋਟੀ ਉਮਰ ਸੰਤਾਂ ਨੂੰ, ਛੋਟੀ ਉਮਰੇ ਸੰਤਾਂ ਨੂੰ ਤੇ ਕੰਨੇ ਲੈਣ ਗਿਆ। ਕਹਿੰਦੇ ਆਖਣੇ ਕਾਨੂੰਨ ਆਖਣੇ ਕਾਨੂੰਨ ਤੇ ਤੇ ਬੜੇ ਸਦਾ ਇਨਸਾਨ। ਕਹਿੰਦੇ ਸਰਨੇ ਅੰਦਰ ਵਸਦਾ।
ਸਭ ਦੇ ਅੰਦਰ ਵਸਦਾ ਉਹ ਆਪ ਸ਼੍ਰੀ ਭਗਵਾਨ, ਉਹ ਦਿੰਦਾ ਵੇਖ ਗਰੀਬ ਨੂੰ। ਦਿੰਦਾ ਵੇਖ ਗਰੀਬ ਨੂੰ ਤੇ ਜੋੜਾ ਪੈਰੀਂ ਪਾਣ, ਕਹਿੰਦੇ ਮਾਤ ਪਿਤਾ ਨੇ ਸਮਝਿਆ। ਮਾਤ ਪਿਤਾ ਨੇ ਸਮਝਿਆ ਤੇ ਦੌਲਤ ਲੱਗਾ ਲੁਟਾਣ, ਕਹਿੰਦੇ ਅੜ ਕਰਦੇ ਉਹ ਪੰਛੀਆ। ਅੜ ਕਰਦੇ ਉਹ ਪੰਛੀਆ ਤੇ ਸਾਡਾ ਇਹ ਨੁਕਸਾਨ, ਕਹਿੰਦੇ ਅੜ ਕਰਦੇ ਉਹ ਪੰਛੀਆ। ਕਹਿ ਗੁਰੂ ਨੇ ਪੰਡਤ ਕਮਲੀ ਲੈ ਜਾਵੀਂ, ਕਿਆ ਗੁਰੂ ਨੇ ਪੰਡਤਾ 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 ਕਮਲੀ ਲੈ ਜਾਵੀਂ।
ਕਿਆ ਗੁਰੂ ਨੇ ਪੰਡਤਾ ਦਮੜੀ ਲੈ ਜਾਵੀਂ, ਕਿਆ ਗੁਰੂ ਨੇ ਪੰਡਤਾ ਦਮੜੀ ਲੈ ਜਾਵੀਂ, ਕਿਆ ਗੁਰੂ ਨੇ ਪੰਡਤਾ ਦਮੜੀ ਲੈ ਜਾਵੀਂ, ਕਿਆ ਗੁਰੂ ਨੇ ਪੰਡਤਾ ਦਮੜੀ ਲੈ ਜਾਵੀਂ। ਗੰਗਾ ਮਾਈ ਕੋਲ ਜਾ ਤੂੰ ਸੀਸ ਨਿਵਾਈ, ਗੰਗਾ ਮਾਈ ਕੋਲ ਜਾ ਤੂੰ ਸੀਸ ਨਿਵਾਈ।
ਗੁਰੂ ਰਵਿਦਾਸ ਮਹਾਰਾਜ ਦੇ ਚੱਲੇ ਮਾਰਗ ਤੇ ਚਲੋ। ਜੋ ਸਾਨੂੰ ਸੱਚ ਦਾ ਉਪਦੇਸ਼ ਦੇ ਕੇ ਗਏ ਨੇ, ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਨੂੰ ਯਾਦ ਰੱਖੀਏ, ਜਿਨ੍ਹਾਂ ਨੇ ਸਾਡੇ ਕਰਕੇ ਮਾਰ ਕੇ ਮਾਰੇ, ਜਿਨ੍ਹਾਂ ਨੇ ਸਾਡੇ ਲਈ ਕ੍ਰਾਂਤੀਕਾਰੀ ਗੁਰੂ ਬਣੇ, ਜਿਨ੍ਹਾਂ ਨੇ ਸਾਨੂੰ ਸੱਚ ਦਾ ਉਪਦੇਸ਼ ਦਿੱਤਾ। ਸਾਧ ਸੰਗਤ, ਮਾਫ ਕਰਨਾ, ਅੱਜ ਘਰਾਂ ਵਿੱਚ ਨਾਮ, ਬਾਣੀ, ਸਿਮਰਨ ਬਹੁਤ ਦੂਰ ਚਲਾ ਗਿਆ। ਬੇਸ਼ੱਕ ਤੁਸੀਂ ਕਿਸੇ ਵੀ ਕਿੱਤੇ ਨਾਲ ਜੁੜੇ ਹੋ, ਕੋਈ ਵੀ ਤੁਹਾਡਾ ਕਾਰੋਬਾਰ ਹੈ, ਪਰ ਉਸ ਅਕਾਲ ਪੁਰਖ ਦੀ ਉਸਤਤ ਜ਼ਰੂਰ ਕਰਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸ਼ਿਵਦਿਆਲ ਸਿੰਘ, ਪਿੰਡ ਕੋਟਲਾ, ਡਿਸਟ੍ਰਿਕਟ ਜਲੰਧਰ, ਜੋ ਕਿ ਅੱਜ ਆਲ ਵਰਲਡ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੋ ਅੱਜ ਸਾਡੇ ਨਗਰ ਕੋਟਲਾ ਅਤੇ ਸਮੂਹ ਸਾਧ ਸੰਗਤ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੇ ਮਿਲ ਕਰਕੇ ਪਰਸੋਂ ਰੋਜ਼ ਤੋਂ ਧੰਨ ਧੰਨ ਸਤਿਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸ਼੍ਰੀ ਅਖੰਡ ਜਾਪ ਸਾਹਿਬ ਆਰੰਭ ਕਰਵਾਏ ਸਨ। ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਬਾਣੀ ਦੇ ਭੋਗ ਪਾਏ ਗਏ। ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਰਾਜਵੰਤ ਕੌਰ ਰਾਜਨ, ਜਿਨ੍ਹਾਂ ਨੇ ਢਾਡੀ ਵਾਰਾਂ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ, ਸੰਗਤਾਂ ਨੂੰ ਨਿਹਾਲ ਕੀਤਾ। ਸੋ ਮੇਰੇ ਵੱਲੋਂ ਅਤੇ ਸਮੂਹ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਮਨਮੋਹਨ ਕਟਾਰੀਆ, ਹੋਰ ਸਾਰੇ ਪੰਚਾਇਤ ਮੈਂਬਰ, ਕਮੇਟੀ ਮੈਂਬਰ ਸਾਰੇ ਹਾਜ਼ਰ ਹਨ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਸਮਾਗਮ ਹੋਇਆ ਹੈ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਮੇਰੇ ਵੱਲੋਂ ਔਰ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਸਮੂਹ ਸੰਗਤ ਤੇ ਕਿਰਪਾ ਕਰਨ ਔਰ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਮੇਰੇ ਵੱਲੋਂ, ਬਲਵਿੰਦਰ ਸਿੰਘ ਅਤੇ ਸਮੂਹ ਨਗਰ ਨਿਵਾਸੀ, ਪ੍ਰਧਾਨ ਸਾਡੇ ਮਨਮੋਹਨ ਲਾਲ ਕਟਾਰੀਆ ਜੀ, ਉਹਨਾਂ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।